Oh my God! Wow!
ਵਾਲੇ ਸਾਡੇ ਕੰਮ ਨੂੰ ਗਾਲਾਂ ਕੱਢਦੇ ਨੇ ਤੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲਾਈਕ ਕਰਦੇ ਨੇ। ਸੋ ਬਾਈ ਜੀ ਆਏ ਨੇ ਆਪਣੇ ਕੋਲੇ ਪਹਿਲੀ ਵਾਰ, ਆਪਾਂ ਨੂੰ ਇੰਸਟਾਗ੍ਰਾਮ ਤੇ ਬਾਈ ਨੇ ਫੋਲੋ ਕੀਤਾ ਤੇ ਫਿਰ ਆਪਣੀਆਂ ਵੀਡੀਓਜ਼ ਵਗੈਰਾ ਦੇਖੀਆਂ ਤੇ ਫਿਰ ਇਹ ਆਪਣੇ ਕੋਲੇ ਦਾੜੀ ਕਰਲੀ ਕਰਾਉਣ ਆਏ। ਸੋ ਬਾਈ ਜੀ, ਤੁਸੀਂ ਆਏ ਹੋ ਸਾਡੇ ਕਿਹੜੇ ਸ਼ਹਿਰ ਤੋਂ, ਕਿਆ ਦੱਸਿਆ ਤੁਸੀਂ ਨੇ?
ਪੰਧੇਰ ਜੀ, ਪੰਧੇਰ ਪਿੰਡ ਜੀ।
ਪੰਧੇਰ, ਪੰਧੇਰ ਖੁਰਦ ਕਹਿੰਦੇ?
ਜੀ ਪੰਧੇਰ।
ਓਕੇ, ਪੰਧੇਰ।
ਹਾਂਜੀ ਹਾਂ।
ਤੇ ਬਾਈ ਮੈਨੂੰ ਇੱਕ ਗੱਲ ਦੱਸੋ ਬਸ ਸ਼ਾਰਟ ਦੇ ਵਿੱਚ, ਜਦੋਂ ਤੁਸੀਂ ਪਹਿਲਾਂ ਦਾੜੀ ਕਰਲੀ ਕਰਾਈ ਹੈ, ਦੇਖੋ ਹਰੇਕ ਬੰਦਾ ਆਪਣਾ ਆਪਣਾ ਜ਼ੋਰ ਲਾਉਂਦਾ ਹੈ, ਸੋ ਤੁਹਾਨੂੰ ਕੈਮੀਕਲ ਤਾਂ ਨਹੀਂ ਚੜਿਆ?
ਹਾਂਜੀ ਹਾਂਜੀ। ਹਾਂਜੀ। ਨਾ, ਕੈਮੀਕਲ ਤਾਂ ਨਹੀਂ ਚੜ੍ਹਿਆ ਜੀ।
ਦੂਜੀ ਗੱਲ, ਜਿਹੜਾ ਰਿਜ਼ਲਟ ਤੁਹਾਨੂੰ ਮਿਲਿਆ ਇਹ ਵਧੀਆ ਨਹੀਂ ਮਿਲਿਆ ਜਾਂ ਪਹਿਲਾਂ ਨਾਲੋਂ ਬਹੁਤ ਵਧੀਆ ਮਿਲਿਆ, ਜਾਂ ਤੁਸੀਂ ਜਿਹੜਾ ਪਹਿਲਾਂ ਕਰਾਉਂਦੇ ਉਹਦਾ ਕੀ ਟਾਈਮ ਲੱਗਦਾ ਸੀ ਕਰਲੀ ਕਰਨ ਦਾ ਤੇ ਹੁਣ ਕਿੰਨਾ ਟਾਈਮ ਲੱਗਿਆ ਸੀ?
ਪਹਿਲਾਂ ਨਾਲੋਂ ਤਾਂ ਵਧੀਆ ਮਿਲਿਆ ਜੀ।
ਓਕੇ, ਤੇ
ਹਾਂਜੀ ਹਾਂ, ਟਾਈਮ ਪਹਿਲਾਂ ਚਾਰ ਪੰਜ ਘੰਟੇ ਲੱਗਦੇ ਸੀਗੇ ਜੀ।
ਲੱਗਦੇ ਸੀ। ਓਕੇ,
ਆਪਣੇ ਕੋਲ ਤਾਂ ਕੋਈ ਟਾਈਮ ਨਹੀਂ ਲੱਗਿਆ ਜੀ।
ਮਤਲਬ ਗੱਲਾਂ ਗੱਲਾਂ ਦੇ ਵਿੱਚ ਹੀ ਕੰਮ ਹੋ ਗਿਆ ਜਿਵੇਂ ਕਹਿੰਦੇ ਹੁੰਦੇ ਨੇ।
ਹਾਂਜੀ ਹਾਂ, ਬਾਕੀ ਦਾੜ੍ਹੀ ਵੀ ਠੀਕ ਹੈ ਜੀ, ਉਹ ਸਾਈਡ ਤੋਂ ਫਲਾਵਟ ਜ਼ਿਆਦਾ ਰਹਿ ਜਾਂਦੀ ਸੀ ਫਲਾਵਟ ਜੀ ਇੱਥੋਂ, ਆਹ ਇਹ ਤਾਂ ਨਾਲ ਲੱਗ ਗਈ ਜਮਾਂ।
ਠੀਕ ਹੈ, ਠੀਕ ਹੈ। ਹਾਂ, ਜਮਾ ਮਤਲਬ ਤੁਹਾਡੇ ਮਨ ਭਾਉਂਦੀ ਗੱਲ ਬਣ ਗਈ ਬਾਈ, ਜਿਹੜਾ ਤੁਸੀਂ ਮਾਣ ਕਰਕੇ ਆਏ ਸੀ ਸਾਡੇ ਕੋਲੇ ਉਹ ਹੋ ਗਿਆ ਤੁਹਾਡਾ ਕੰਮ।
ਹਾਂਜੀ ਹਾਂ ਜੀ ਹਾਂ, ਗੱਲ ਬਣ ਗਈ। ਹਾਂ ਜੀ ਹਾਂ।
ਤੇ ਬਾਈ ਜੀ, ਜਿਹੜੇ ਸਾਡੇ ਕੰਮ ਨੂੰ ਗਾਲਾਂ ਵੀ ਕੱਢਦੇ ਨੇ, ਮਿਹਨਤ ਕਰਦੇ ਆ ਬਾਈ, ਕਿਸੇ ਤੋਂ ਮੰਗਣ ਨਹੀਂ ਜਾਂਦੇ, ਹਨਾ ਜੀ, ਤੇ ਕਿਸੇ ਨੂੰ ਪਤਾ ਨਹੀਂ ਹੁੰਦਾ ਜਿਹੜਾ ਬੰਦਾ ਮਿਹਨਤ ਕਰਕੇ ਉਰੇ ਤੱਕ ਪਹੁੰਚਿਆ ਹੁੰਦਾ ਵੀ ਇਹ ਬੰਦਾ ਉਰੇ ਤੱਕ ਕਿਵੇਂ ਪਹੁੰਚਿਆ।
ਹਾਂਜੀ ਹਾਂ। ਹਾਂਜੀ। ਸਹੀ ਗੱਲ ਹੈ ਜੀ।
ਹਰੇਕ ਬੰਦਾ ਮੋਬਾਈਲ ਖੋਲ ਕੇ ਆਪਣਾ ਬੇਤੁਕਾ ਬੇਢੰਗਾ ਇੱਕ ਕਮੈਂਟ ਕਰਕੇ ਕਹਿ ਜਾਂਦਾ ਬਾਈ ਜੀ ਇਹ ਤੁਸੀਂ ਗਲਤ ਕਰ ਰਹੇ ਹੋ।
ਹੂੰ ਹੂੰ ਹੂੰ
ਸੋ ਦੋਸਤੋ, ਕੰਮ ਹੈ, ਹਰੇਕ ਨੂੰ ਆਪਣਾ ਆਪਣਾ ਕੰਮ ਸਾਜਿਆ ਪਰਮਾਤਮਾ ਨੇ, ਸੋ ਖੁਸ਼ੀ ਨਾਲ ਕਰੋ, ਮਿਹਨਤ ਨਾਲ ਕਰੋ।
ਹੂੰ।
ਜੇ ਪੰਜਾਬ 'ਚ ਰਹਿੰਦੇ ਆ ਤਾਂ ਕੰਮ ਵੀ ਕਰਦੇ ਆ ਬਾਈ, ਅਸੀਂ ਕੋਈ ਬਾਹਰ ਨਹੀਂ ਜਾ ਰਹੇ, ਠੀਕ ਹੈ ਜੀ।
ਹਾਂਜੀ ਹਾਂ।
ਤੇ ਤੁਸੀਂ ਕਹਿੰਦੇ ਹੋ ਵੀ ਪੰਜਾਬ 'ਚ ਰਹਿ ਕੇ ਕੰਮ ਕਰੋ, ਸੋ ਬੇਨਤੀ ਇਹ ਹੈ ਵੀ ਅਸੀਂ ਇੱਥੇ ਕੰਮ ਕਰ ਰਹੇ ਹਾਂ। ਜੇ ਕਿਸੇ ਨੂੰ ਜ਼ਿਆਦਾ ਖੁਰਕ ਹੁੰਦੀ ਹੈ ਬਾਈ, ਮੇਰੇ ਨੰਬਰ ਤੇ ਗੱਲ ਕਰਕੇ ਮੇਰੇ ਨਾਲ ਗੱਲ ਕਰੋ ਤਾਂ ਕਿ ਮੈਂ ਉਹਨਾਂ ਦੇ ਸਵਾਲਾਂ ਦੇ ਜਵਾਬ ਬੜੀ ਮੁਹੱਬਤ ਨਾਲ ਦੇ ਸਕਾਂ। ਪ੍ਰੋਬਲਮ ਹੋਵੇ, ਦਾੜੀ ਝੜਦੀ ਹੈ, ਟੁੱਟਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਹੇਅਰ ਦੀ ਪ੍ਰੋਬਲਮ ਹੈ ਤਾਂ ਤੁਸੀਂ ਸਾਡੇ ਨਾਲ ਡਿਸਕਸ਼ਨ ਕਰ ਸਕਦੇ ਹੋ। ਸਾਰਿਆਂ ਨੂੰ ਚਿਰ ਲਈ ਸਤਿ ਸ੍ਰੀ ਅਕਾਲ। ਵੇਟ ਕਰਿਓ, ਫੋਲੋ ਜ਼ਰੂਰ ਕਰ ਲਓ।